ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿੱਦਾਂ ਜੀ, ਤੁਸੀਂ ਸਾਰੇ ਠੀਕ ਠਾਕ ਹੋ? ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਂ ਵੀ ਬਿਲਕੁਲ ਠੀਕ ਠਾਕ ਹਾਂ ਜੀ। ਸੋ welcome ਹੈ ਜੀ ਤੁਹਾਡਾ ਮੇਰੇ ਚੈਨਲ ਤੇ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕਿਵੇਂ ਦੀ ਲੱਗੀ ਵੀਡੀਓ। ਸੋ ਅੱਜ ਅਸੀਂ ਗੱਲ ਕਰਦੇ ਆ ਰੀਤ ਆਕਾਸ਼ ਬਾਰੇ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਉਹਨਾਂ ਨੇ ਅਮਨ ਭੈਣ ਨੂੰ ਗਾਲਾਂ ਕੱਢੀਆਂ ਸੀ। ਅਮਨ ਭੈਣ ਨੂੰ ਹੀ ਨਹੀਂ ਇਕੱਲੇ, ਮਤਲਬ ਰੋਸਟਰਾਂ ਨੂੰ ਸਾਰਿਆਂ ਨੂੰ ਐਡ ਕੀਤਾ ਸੀ ਵਿੱਚ। ਉਹਨਾਂ ਦਾ ਕਹਿਣਾ ਹੈ ਕਿ ਸਾਨੂੰ ਰੋਸਟਰਾਂ ਨੇ ਗਾਲਾਂ ਕੱਢੀਆਂ ਸੀ, ਪਰ ਜਦ ਕਿ ਕੋਈ ਵੀ ਰੋਸਟਰ ਹੈ, ਕੋਈ ਵੀ ਕਿਸੇ ਨੂੰ ਗਾਲਾਂ ਨਹੀਂ ਕੱਢਦਾ। ਹਰ ਕੋਈ ਸਿੱਧ ਸਧਾਰਨ ਹੀ ਵੀਡੀਓ ਬਣਾਉਂਦਾ ਹੈ, ਠੀਕ ਹੈ ਨਾ? ਇਕੱਲੀ ਉਹਨਾਂ ਦੀ ਹੋਈ ਨਹੀਂ ਵੀਡੀਓ ਬਣਦੀ, ਮਤਲਬ ਹੋਰ ਵੀ ਵਲੋਗਿੰਗ ਕਰਦੇ ਹੈ, ਉਹਨਾਂ ਦੀ ਵੀ ਰੋਸਟਿੰਗ ਹੋ ਜਾਂਦੀ ਹੈ। ਅਗਰ ਕੋਈ ਗੱਲ ਮਤਲਬ ਵਧੀਆ ਨਾ ਲੱਗੇ ਤਾਂ ਰੋਸਟਰ ਰੋਸਟਿੰਗ ਕਰ ਦਿੰਦੇ ਹੈ। ਸੋ ਜਿਵੇਂ ਕਿ ਉਹਨਾਂ ਨੇ ਗਾਲਾਂ ਕੱਢੀਆਂ ਸੀ ਗੰਦੀਆਂ, ਸੋ ਕਿਉਂਕਿ ਨਹੀਂ ਕੱਢਣੀਆਂ ਚਾਹੀਦੀਆਂ ਸੀ। ਸੋ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਰੋਮੀ ਵੀਰ ਜੀ ਦਾ, ਜਿਨ੍ਹਾਂ ਨੇ ਉਹਨਾਂ ਦੀ ਇਸ ਗੱਲ ਦਾ ਵਿਰੋਧ ਕੀਤਾ, ਸ਼ਰੇਆਮ ਉਹਨਾਂ ਦੇ ਘਰ ਜਾ ਕੇ ਉਹਨਾਂ ਦੀ ਗਲਤੀ ਦੱਸੀ। ਆਕਾਸ਼ ਫਿਰ ਵੀ ਉਹਨਾਂ ਦੇ ਮਤਲਬ ਔਖਾ ਹੁੰਦਾ ਪਿਆ ਸੀ, ਪਰ ਜਿੱਥੇ ਗਲਤੀ ਹੈ ਬਈ ਉੱਥੇ ਤੇ ਮੰਨਣੀ ਹੀ ਪੈਂਦੀ ਹੈ। ਉਹਨਾਂ ਦਾ ਕਹਿਣਾ ਹੈ ਕਿ ਅਗਰ ਉਹਨਾਂ ਨੂੰ ਕੋਈ ਰੋਸਟਰ ਗਾਲਾਂ ਕੱਢਦਾ ਏ ਤਾਂ ਅਸੀਂ ਵੀ ਤੇ ਕਲਿੱਪ ਐਡ ਕਰਦੇ ਆ ਨਾ, ਫੋਟੋ ਲਗਾਉਂਦੇ ਆ ਨਾ, ਤੇ ਉਹ ਵੀ ਉਸੇ ਤਰ੍ਹਾਂ ਕਲਿੱਪ ਐਡ ਕਰਕੇ ਫੋਟੋ ਲਗਾ ਕੇ ਦੱਸ ਸਕਦੇ ਆ ਕਿ ਹਾਂ, ਇਸ ਰੋਸਟਰ ਨੇ ਉਹਨਾਂ ਨੂੰ ਗਾਲਾਂ ਕੱਢੀਆਂ ਹੈ। ਸੋ ਬਹੁਤ ਬਹੁਤ ਸ਼ੁਕਰੀਆ ਰੋਮੀ ਵੀਰ ਜੀ ਦਾ, ਜਿਨ੍ਹਾਂ ਨੇ ਉਹਨਾਂ ਦੇ ਘਰ ਜਾ ਕੇ ਉਹਨਾਂ ਤੋਂ ਮਾਫੀ ਮੰਗਵਾਈ। ਤੇ ਸਾਰੇ ਰੋਸਟਰਾਂ ਲਈ ਗੁੱਡ ਨਿਊਜ਼ ਹੈ ਕਿ ਉਹਨਾਂ ਨੇ, ਰੀਤ ਆਕਾਸ਼ ਨੇ ਸਾਰੇ ਰੋਸਟਰ ਤੋਂ ਮਾਫੀ ਮੰਗੀ ਹੈ ਕਿ ਉਹਨਾਂ ਦੀ ਗਲਤੀ ਹੈ ਕਿ ਉਹਨਾਂ ਨੇ ਜਿਹੜੀਆਂ ਗਾਲਾਂ ਕੱਢੀਆਂ। ਸੋ ਬਸ ਇਹੀ ਕਹਿਣਾ ਸੀ ਮੈਂ। ਮੈਨੂੰ ਵਧੀਆ ਲੱਗੀ ਰੋਮੀ ਵੀਰ ਜੀ ਦੀ ਇਹ ਗੱਲ, ਸੋ ਸੋਚਿਆ ਉਹਨਾਂ ਦਾ ਧੰਨਵਾਦ ਕਰਾਂ, ਕਿਉਂਕਿ ਉਹਨਾਂ ਨੇ ਬਹੁਤ ਬਹੁਤ ਵਧੀਆ ਕੰਮ, ਚੰਗਾ ਕੰਮ ਕੀਤਾ ਹੈ, ਬਹੁਤ ਵਧੀਆ ਕੰਮ ਕੀਤਾ। ਕਿਉਂਕਿ ਧੀਆਂ ਭੈਣਾਂ ਮਾਵਾਂ ਹਰੇਕ ਦੀਆਂ ਸਾਂਝੀਆਂ ਹੁੰਦੀਆਂ ਹੈ। ਕਿਸੇ ਦੀਆਂ ਧੀਆਂ ਭੈਣਾਂ ਨੂੰ ਮਤਲਬ ਗਾਲਾਂ ਕੱਢਣੀਆਂ ਚੰਗੀ ਗੱਲ ਨਹੀਂ ਹੈ। ਸੋ ਮੈਂ ਰੀਤ ਆਕਾਸ਼ ਨੂੰ ਵੀ ਕਹੂੰਗੀ ਕਿ ਇੱਦਾਂ ਦੀ ਗਲਤੀ ਨਾ ਕਰਿਆ ਕਰੋ, ਕਿਉਂਕਿ ਦੇਖ ਸੋਚ ਕੇ ਚੱਲਿਆ ਕਰੋ, ਪਰਿਵਾਰ ਵਾਲੇ ਆ ਸਾਰੇ। ਤੇ ਦੂਜੀ ਗੱਲ, ਮਾਫੀ ਮੰਗਣ ਨਾਲ ਕੋਈ ਛੋਟਾ ਵੱਡਾ ਨਹੀਂ ਹੋ ਜਾਂਦਾ। ਬਸ ਇਹ ਹੈ ਤੁਸੀਂ ਆਪਣੀ ਗਲਤੀ ਮੰਨ ਲਈ, ਬਹੁਤ ਵਧੀਆ। ਸੋ ਵੀਡੀਓ ਨੂੰ ਕਰਦੇ ਆ ਇੱਥੇ ਐਂਡ। ਜਿਹਨੂੰ ਜਿਹਨੂੰ ਵੀਡੀਓ ਵਧੀਆ ਲੱਗੀ ਹੋਵੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਜ਼ਰੂਰ ਕਰਿਓ ਵੀਡੀਓ ਨੂੰ ਤੇ ਕਮੈਂਟ ਜ਼ਰੂਰ ਕਰਿਓ ਕਿਵੇਂ ਦੀ ਲੱਗੀ। ਸਬਸਕ੍ਰਾਈਬ ਕਰਿਓ ਤਾਂ ਕਿ ਤੁਹਾਨੂੰ ਹਰ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲ ਸਕੇ, ਕਿਉਂਕਿ ਤੁਹਾਡੇ ਲਈ ਮੈਂ ਇਸ ਤਰ੍ਹਾਂ ਦੀ ਵੀਡੀਓ ਲੈ ਕੇ ਆਉਂਦੀ ਰਵਾਂਗੀ। ਸੋ ਠੀਕ ਹੈ ਜੀ, ਧੰਨਵਾਦ, ਬਾਏ ਬਾਏ।